ਇੱਕ ਫਰੂਕੀ ਸਾਹਿਬ, ਮਿਰਗੀ ਦਾ ਦੌਰਾ, ਮਿਰਗੀ ਦਾ ਦੌਰਾ ਮੇਰੇ ਕੋਲ ਪੇਸ਼ੈਂਟ ਕਾਫੀ ਆਉਂਦਾ ਮਿਰਗੀ ਦਾ। ਮਿਰਗੀ ਦਾ ਦੌਰਾ ਕਹਿੰਦੇ ਨੇ ਜੀ ਜਦੋਂ ਪੈਂਦਾ, ਬੰਦੇ ਨੂੰ ਹੋਸ਼ ਨਹੀਂ ਰਹਿੰਦੀ। ਬੰਦੇ ਨੂੰ ਕੁਝ ਟਾਈਮ ਲਈ ਮਿਰਗੀ ਦਾ ਦੌਰਾ ਪੈਂਦਾ, ਕਈ ਵਾਰ ਦੋ ਤੋਂ ਤਿੰਨ ਮਿੰਟ ਲਈ, ਕਈ ਵਾਰ ਪੰਜ ਤੋਂ ਦਸ ਮਿੰਟ ਲਈ ਵੀ ਪੈ ਜਾਂਦਾ। ਜਦੋਂ ਦੌਰਾ ਪੈਂਦਾ ਫਰੂਕੀ ਸਾਹਿਬ, ਉਸ ਤੋਂ ਬਾਅਦ ਜਦੋਂ ਬੰਦਾ ਹੋਸ਼ ਵਿੱਚ ਆਉਂਦਾ, ਹੋਸ਼ ਵਿੱਚ ਆਉਣ ਤੋਂ ਬਾਅਦ ਉਹ ਇੰਨਾ ਜ਼ਿਆਦਾ ਨਿਢਾਲ ਹੋ ਜਾਂਦਾ, ਇੰਨਾ ਜ਼ਿਆਦਾ ਬੇਜਾਨ ਹੋ ਜਾਂਦਾ, ਕਈ ਵਾਰ ਤਾਂ ਬੰਦਾ ਸਾਰੀ ਸਾਰੀ ਦਿਹਾੜੀ ਰਾਸ ਨਹੀਂ ਆਉਂਦਾ। ਕਈ ਵਾਰ ਤਿੰਨ ਤਿੰਨ ਚਾਰ ਦਿਨ ਵੀ ਉਹਦਾ ਸਰੀਰ ਕੰਮ ਨਹੀਂ ਕਰਦਾ, ਬੈੱਡ ਤੇ ਲੇਟਾ ਰਹਿੰਦਾ, ਲੇਟਿਆ ਰਹਿੰਦਾ। ਉਹਦੇ ਵਿੱਚ ਲੋਕ ਕਈ ਚਮੜੇ ਦੀ ਜੁੱਤੀ ਸੁੰਘਾਉਂਦੇ ਨੇ, ਕੋਈ ਕੁਛ, ਕੋਈ ਚਮਚੇ ਨਾਲ ਦੰਦਲ ਜਦੋਂ ਪੈ ਜਾਂਦੀ ਹੈ, ਦੰਦ ਮੀਚ ਲੈਂਦਾ ਬੰਦਾ, ਦੰਦਲਾਂ ਖੋਲ੍ਹਣੀਆਂ ਸ਼ੁਰੂ ਕਰ ਦਿੰਦੇ ਨੇ। ਉਹ ਸਾਰਾ ਜਦੋਂ ਅਸੀਂ ਇੱਦਾਂ ਦੇ ਟਰੀਟਮੈਂਟ ਕਰਦੇ ਹਾਂ ਫਰੂਕੀ ਸਾਹਿਬ, ਗਲਤ ਨੇ। ਉਹਦੇ ਨਾਲ ਬੰਦੇ ਦੀ ਜਾਨ ਵੀ ਜਾ ਸਕਦੀ ਆ। ਉਹਦੇ ਵਿੱਚ ਜਦੋਂ ਅਸੀਂ ਜ਼ੋਰ ਲਗਾਉਂਦੇ ਹਾਂ, ਜਦੋਂ ਅਸੀਂ ਦੰਦਾਂ ਵਿੱਚ ਚਮਚਾ ਪਾ ਕੇ ਅਸੀਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਹੋ ਸਕਦਾ ਸਾਡੇ ਬ੍ਰੇਨ ਦੇ ਉੱਤੇ ਅਸਰ ਹੋ ਕੇ ਸਾਡੇ ਬ੍ਰੇਨ ਦਾ ਅਟੈਕ ਵੱਧ ਸਕਦਾ।